ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਜੀ ਨੂੰ ਪਤਾ ਹੈ, ਪਿਛਲੇ ਦਿਨੀ ਗੋੜ ਗੜੇਮਾਰੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਉਹਦੇ ਸੰਬੰਧ ਦੇ ਵਿੱਚ ਪਿਛਲੇ ਦਿਨੀ ਡੀਸੀ ਸਾਹਿਬਾਨ ਤੇ ਹੋਰ ਵੀ ਉੱਚ ਅਧਿਕਾਰੀ ਸਾਡੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਆ ਕੇ ਅਸੀਂ ਉਹਨਾਂ ਨੂੰ ਦਿਖਾਇਆ ਤੇ ਕੁਝ ਇੱਕ ਦੋ ਪਟਵਾਰੀ ਕਹਿੰਦੇ ਵੀ ਇਹ ਨੁਕਸਾਨ ਹੈ ਨਹੀਂ। ਫਿਰ ਅਸੀਂ ਨੇ ਡੀਸੀ ਸਾਹਿਬ ਨੂੰ ਬੇਨਤੀ ਕਰੀ ਵੀ ਤੁਸੀਂ ਇਹ ਕਣਕ ਵਢਾ ਕੇ ਦੇਖੋ। ਅੱਜ ਖੇਤੀਬਾੜੀ ਵਾਲੇ ਅਫਸਰ ਸਾਹਿਬਾਨ ਪਹੁੰਚੇ ਨੇ। ਇੱਕ ਮਰਲਾ ਅਸੀਂ ਇਹਨਾਂ ਨੂੰ ਫਸਲ ਵਢਾਉਣੀ ਹੈ। ਪਹਿਲਾਂ ਅਸੀਂ ਦੋ ਪਲਾਟ ਕਟਾਏ ਨੇ। ਇੱਕ ਪਲਾਟ ਦੇ ਵਿੱਚੋਂ, ਇੱਕ ਮਰਲੇ ਦੇ ਵਿੱਚੋਂ ਸਿਰਫ ਡੇਢ ਕਿਲੋ ਦਾਣੇ ਹੋਏ ਨੇ। ਇੱਕ ਪਲਾਟ ਦੇ ਵਿੱਚੋਂ, ਇੱਕ ਮਰਲੇ ਦੇ ਵਿੱਚੋਂ ਸਿਰਫ ਦੋ ਕਿਲੋ ਤਿੰਨ ਸੌ ਗ੍ਰਾਮ ਦਾਣੇ ਹੀ ਹੋਏ ਨੇ। ਹੁਣ ਅਸੀਂ ਆਹ ਚੌਥਾ ਪਲਾਟ ਦੇ ਵਿੱਚ ਲੈ ਕੇ ਆਏ ਆ, ਚੌਥੀ ਜਗ੍ਹਾ ਲੈ ਕੇ ਆਏ ਆ ਤੇ ਇੱਥੇ ਹੁਣ ਅਸੀਂ ਦੁਬਾਰਾ ਦੇਖਦੇ ਹਾਂ ਕਿੰਨੇ ਦਾਣੇ ਹੁੰਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਅਸੀਂ ਇਹਨਾਂ ਨੂੰ ਹੋਰ ਵੀ ਪਾਸੇ ਲੈ ਕੇ ਜਾਣਾ ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਿਰਫ ਇੱਕ ਮਰਲੇ ਦੇ ਵਿੱਚੋਂ ਜਿੱਥੇ ਸਿਰਫ ਇੱਕ ਕਿਲੋ ਪੰਜ ਸੌ ਗ੍ਰਾਮ ਦਾਣੇ ਹੋ ਰਹੇ ਨੇ, ਤੁਸੀਂ ਆਪਣੇ ਸਾਰੇ ਮਹਿਕਮੇ ਤੋਂ ਹਿਸਾਬ ਲਵਾ ਸਕਦੇ ਹੋ ਵੀ ਇੱਕ ਕਿੱਲੇ ਦੇ ਵਿੱਚੋਂ ਕਿੰਨਾ ਅਨਾਜ ਹੋਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਿੰਡ ਹਸੈਨਪੁਰਾ ਦੇ ਵਿੱਚ ਖੜੇ ਆ। ਸਾਡੇ ਵਿੱਚ ਨੀਲ ਕੁਮਾਰ ਜੀ, ਜ਼ਿਲ੍ਹਾ ਚੀਫ ਖੇਤੀਬਾੜੀ ਮਹਿਕਮੇ ਦੇ ਵਿੱਚ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਸਾਰੀ ਆਈ ਹੋਈ ਆ। ਜੋ ਕੁਝ ਅਧਿਕਾਰੀ ਇਹ ਗੱਲ ਕਹਿੰਦੇ ਸੀਗੇ ਵੀ ਖੇਤਾਂ ਦੇ ਵਿੱਚ ਕੋਈ ਨੁਕਸਾਨ ਨਹੀਂ, ਅੱਜ ਖੇਤੀਬਾੜੀ ਮਹਿਕਮੇ ਨੇ ਆ ਕੇ ਸਪਸ਼ਟ ਕਰਤਾ। ਅਸੀਂ ਇੱਕ ਮਰਲਾ ਇੱਥੇ ਵੱਢਿਆ, ਇੱਕ ਮਰਲੇ ਦੇ ਵਿੱਚੋਂ ਸਿਰਫ ਆਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਇੱਕ ਤੋਂ ਡੇਢ ਕਿਲੋ ਤੱਕ ਕਣਕ ਹੋਈ ਆ। ਜਿਹੜੇ ਅਧਿਕਾਰੀ ਇਹ ਅਹ, ਪਟਵਾਰੀ ਸਾਹਿਬ ਕੁਝ ਕਹਿ ਕੇ ਗਏ ਨੇ ਵੀ ਕੋਈ ਨੁਕਸਾਨ ਨਹੀਂ ਹੈਗਾ, ਇਹ ਮਹਿਕਮੇ ਨੇ ਆ ਕੇ ਸਪਸ਼ਟ ਕਰਿਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਇੱਕ ਮਰਲੇ ਦੇ ਵਿੱਚ ਅਸੀਂ ਕਣਕ ਝਾੜੀ ਆ। ਤੇ ਅਸੀਂ ਹੁਣ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਆ, ਜਿਸ ਤਰ੍ਹਾਂ ਤੁਸੀਂ ਆਪਣੇ ਅਧਿਕਾਰੀਆਂ ਨੂੰ ਇੱਥੇ ਭੇਜਿਆ, ਇਹਨਾਂ ਨੇ ਸਾਰਾ ਕੁਝ ਅੱਖੀਂ ਦੇਖਿਆ, ਤੇ ਜਲਦੀ ਤੋਂ ਜਲਦੀ ਇਹਨਾਂ ਕਿਸਾਨਾਂ ਦੀ ਬਾਂਹ ਫੜੋ। ਇਹ ਏਰੀਆ ਸਾਰਾ ਹੀ ਹਸੈਨਪੁਰਾ, ਖੋਜੇ ਮਾਜਰਾ, ਆਦਮਪੁਰ, ਸਿੱਧੂਵਾਲ, ਇਹ ਇਹ ਸਾ- ਇਹ ਸਾਰੇ ਪਿੰਡਾਂ ਦੇ ਵਿੱਚ ਵੱਡਾ ਨੁਕਸਾਨ ਹੋਇਆ। ਅਸੀਂ ਬੇਨਤੀ ਕਰਦੇ ਹਾਂ ਇਹਨਾਂ ਨੂੰ ਮੁਆਵਜ਼ਾ ਦੇ ਕੇ ਇਹਨਾਂ ਦੀ ਬਾਂਹ ਫੜੇ ਸਰਕਾਰ। ਤੇ ਹੁਣ ਕੋਈ ਸ਼ੱਕ ਨਹੀਂ ਰਹਿ ਗਿਆ ਵੀ ਨੁਕਸਾਨ ਨਹੀਂ ਹੋਇਆ, ਇਹ ਤੁਹਾਡੇ ਸਾਹਮਣੇ ਆ। ਤੇ ਹੁਣ ਦੋ ਗੱਲਾਂ ਸਾਡੇ ਚੀਫ ਸਾਹਿਬ ਵੀ ਬੋਲਣਗੇ। ਚੀਫ ਸਾਹਿਬ।
ਹਾਂ, ਇਹ ਮਾਨਯੋਗ ਡੀਸੀ ਸਾਹਿਬ ਨੇ ਦੌਰਾ ਕੀਤਾ ਸੀ ਤੇ ਜਦੋਂ ਗੜੇਮਾਰੀ ਹੋਈ ਸ਼ਾਮ ਨੂੰ, ਅਗਲੇ ਦਿਨ ਹੀ ਉਹਨਾਂ ਨੇ ਸਵੇਰੇ ਦੌਰਾ ਕੀਤਾ ਸੀ। ਉਹਨਾਂ ਨੇ ਹੁਕਮ ਜਾਰੀ ਕੀਤੇ ਸੀ ਵੀ ਇਹ ਜਿਹੜੇ ਤੁਹਾਡੇ ਟੈਕਨੀਕਲ ਜਿਹੜੇ ਅਧਿਕਾਰੀ ਹੈ, ਉਹ ਦੇਖ ਕੇ ਇਹਨੂੰ ਤੇ ਇਹਦਾ ਫਸਲ ਕਟਾਈ ਤਜਰਬਾ ਹੈ ਜਿਹੜਾ ਕਰੋ। ਤੇ ਫਸਲ ਤਜ- ਤਜਰਬ ਕਟਾਈ ਤਜਰਬੇ ਦੇ ਹਿਸਾਬ ਨਾਲ ਮਤਲਬ ਜੋ ਫੀਲਡ ਦਾ ਆਪਾਂ ਦੇਖ ਰਹੇ ਹਾਂ ਤੇ ਜੋ ਨੁਕਸਾਨ ਹੈ, ਉਹ ਅਸੀਂ ਮਤਲਬ ਡੀਸੀ ਸਾਹਿਬ ਨੂੰ ਪੇਸ਼ ਕਰ ਦਿਆਂਗੇ ਤੇ ਬਣਦਾ ਜੋ ਹੈ ਉਹ ਅੱਗੇ ਡੀਸੀ ਸਾਹਿਬ ਦੇ। ਧੰਨਵਾਦ।
ਧੰਨਵਾਦ।